Babushahi ਦੇਖ ਰਹੇ ਹੋ ਤੁਸੀਂ, ਜਿਸ ਤਰ੍ਹਾਂ ਦੇ ਨਾਲ Shambhu Border ਤੇ ਮਾਹੌਲ ਹੈ, ਕਿਸਾਨਾਂ ਦੀ ਵੱਡੀ ਕਾਲ ਹੈ ਦਿੱਲੀ ਜਾਣ ਦੀ। ਸੋ ਉੱਥੇ ਇੱਕ ਪਾਸੇ ਸੁਰੱਖਿਆ ਪ੍ਰਬੰਧ ਕੀ ਨੇ, ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਉਹ ਵੀ ਇਸ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤੇ ਉਹਦੇ ਨਾਲ ਨਾਲ ਆਮ ਲੋਕਾਂ ਨੂੰ ਕੀ ਖੱਜਲ ਖੁਆਰ, ਕਿੰਨਾ ਖੱਜਲ ਖੁਆਰ ਹੋਣਾ ਪੈ ਰਿਹਾ, ਕੀ ਮੁਸ਼ਕਲਾਂ ਆ ਰਹੀਆਂ ਨੇ, ਉਹ ਜ਼ਰੂਰ ਇੱਥੇ ਇਸ ਦਾ ਜਿਹੜਾ ਜ਼ਿਕਰ ਕਰਨਾ ਬਣਦਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਇਲਮ ਕਿ Shambhu Border ਜਿਹੜਾ ਪੂਰੀ ਤਰ੍ਹਾਂ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਕਈਆਂ ਨੂੰ ਪਤਾ ਵੀ ਹੈ ਤਾਂ ਉਹ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਕਿੱਥੇ ਬੰਦ ਹੈ, ਕਿੱਥੋਂ ਕਿੱਥੋਂ ਡਾਈਵਰਸ਼ਨਸ ਨੇ, ਤੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਬਿਲਕੁਲ ਵੀ ਉਹ ਇੱਥੇ ਆ ਕੇ ਸਰਪ੍ਰਾਈਜ਼ਡ ਹੋ ਜਾਂਦੇ ਨੇ। ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ Shambhu Border ਦੇ ਕੋਲੇ ਇਹ ਜਿਹੜਾ ਇੱਕ ਡਾਈਵਰਸ਼ਨ ਹੈ, ਜਿਹੜਾ ਬੜਾ ਮੇਨ ਡਾਈਵਰਸ਼ਨ ਹੈ, ਇੱਥੇ ਪੁਲਿਸ ਵੱਲੋਂ ਲਾਇਆ ਗਿਆ। ਇਸ ਜਗ੍ਹਾ ਤੋਂ ਅੰਬਾਲਾ ਜਿਹੜਾ ਹੈਗਾ ਉਹ ਮਹਿਜ਼ 12 ਕਿਲੋਮੀਟਰ ਹੈ ਅਗਰ ਸਿੱਧਾ ਹਾਈਵੇ ਤੋਂ ਆਪਾਂ ਜਾਂਦੇ ਹਾਂ, ਪਰ ਹਾਈਵੇ ਬੰਦ ਹੋਣ ਕਾਰਨ ਜਿਹੜਾ ਹੈਗਾ ਇੱਥੋਂ ਡਾਈਵਰਸ਼ਨ ਹੈ ਜਿਹੜੀ ਉਹ ਕੀਤੀ ਗਈ ਹੈ, ਜਿਹਦਾ ਕਰਕੇ ਜਿੰਨੇ ਵੀ ਵਹੀਕਲਸ ਨੇ, ਜਿੰਨੀ ਵਹੀਕੂਲਰ ਮੂਵਮੈਂਟ ਹੈ, ਉਹ ਸੱਜੇ ਪਾਸੇ ਪਿੰਡਾਂ ਵੱਲ ਦੀ ਡਾਈਵਰਟ ਕਰ ਦਿੱਤੀ ਗਈ ਹੈ। ਤੁਸੀਂ ਦੇਖ ਵੀ ਸਕਦੇ ਹੋ ਲਗਾਤਾਰ ਇੱਥੇ ਸਾਧਨਾਂ ਦਾ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਚੁੱਕਿਆ, ਚਾਹੇ ਟੂ ਵੀਲਰਸ ਹੋਣ, ਚਾਹੇ ਉਹ ਫੋਰ ਵੀਲਰਸ ਹੋਣ। ਲੋਕ ਆਪਣੇ ਕੰਮਾਂ ਲਈ ਜਾ ਰਹੇ ਨੇ, ਕਿਸੇ ਨੇ ਦੂਰ ਦਰਾਡੇ ਵੀ ਜਾਣਾ ਤਾਂ ਕਿਉਂਕਿ ਅੰਬਾਲਾ ਸ਼ਹਿਰ ਜਿਹੜਾ ਹੈਗਾ ਕ੍ਰਾਸ ਕਰਕੇ ਜਾਂਦੇ ਨੇ, ਸੋ ਇੱਥੇ ਉਹਨਾਂ ਨੂੰ ਫਿਰ ਮੁਸ਼ਕਲਾਂ ਆ ਰਹੀਆਂ ਨੇ। ਇਹਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਮੁਸੀਬਤ ਉਹ ਇਹ ਹੈ ਕਿਉਂਕਿ ਇੱਥੇ ਇੰਟਰਨੈਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈ। ਇੰਟਰਨੈਟ ਨਾ ਹੋਣ ਕਾਰਨ ਫੋਨ ਕਰਨ 'ਚ ਵੀ ਕਈ ਵਾਰ ਪ੍ਰੋਬਲਮ ਆ ਰਹੀ ਹੈ, ਤੇ ਸਭ ਤੋਂ ਜਿਹੜਾ ਇੰਪੋਰਟੈਂਟ ਚੀਜ਼ ਹੁੰਦੀ ਹੈ, ਲੋਕੀ ਨੈਵੀਗੇਸ਼ਨ ਦਾ ਸਹਾਰਾ ਲੈਂਦੇ ਨੇ, ਗੂਗਲ ਮੈਪਸ ਤੇ, ਐਪਲ ਮੈਪਸ ਤੇ ਉਹ ਰੂਟ ਲਾ ਕੇ ਤੁਰਦੇ ਨੇ। ਉਹ ਇੰਟਰਨੈਟ ਨਾ ਹੋਣ ਕਾਰਨ ਉਹਨਾਂ ਦੀ ਨੈਵੀਗੇਸ਼ਨ ਵੀ ਨਹੀਂ ਲੱਗ ਰਹੀ, ਜਿਸ ਕਾਰਨ ਬਹੁਤ ਲੋਕਾਂ ਨੂੰ ਤਕਲੀਫ ਜਿਹੜੀ ਆ ਹੋ ਰਹੀ ਹੈਗੀ ਹੈ। ਲੋਕ ਇੱਕ ਦੂਜੇ ਦੇ ਮਗਰ ਜ਼ਰੂਰ ਜਾ ਰਹੇ ਨੇ, ਪਰ ਇਹ ਨਹੀਂ ਪਤਾ ਲੱਗ ਰਿਹਾ ਵੀ ਅੱਗੇ ਕਿੰਨਾ ਕੁ ਲੰਬਾ ਹੋਊਗਾ ਰਾਹ, ਕਿੰਨਾ ਕੁ ਪਿੰਡਾਂ ਵਿੱਚੋਂ ਦੀ ਹੋ ਕੇ ਕਿੱਥੋਂ ਨਿਕਲਣਾ ਪਊਗਾ। ਸੋ ਕੀ ਕੀ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ।
ਰਵੀ ਚਾਵਲਾ।
ਠੀਕ ਹੈ ਜੀ, ਤਾਂ ਤੁਸੀਂ ਦੱਸੋਗੇ ਵੀ ਕਿਉਂਕਿ ਇੰਟਰਨੈਟ ਵੀ ਬੰਦ ਹੈ, ਫੋਨ ਵੀ ਨਹੀਂ ਹੋ ਰਹੇ, ਤੇ ਪਲਾਨ ਜਿਹੜੇ ਕੀਤੇ ਹੋਏ ਸੀਗੇ ਆਪਦੇ ਤੇ ਉਹ ਕਿੰਨੇ ਕੁ ਅਫੈਕਟਡ ਹੋ ਰਹੇ ਜੀ?
ਹਾਂਜੀ, ਬਹੁਤ ਜ਼ਿਆਦਾ ਅਫੈਕਟਡ ਹੋ ਰਿਹਾ ਜੀ। ਕੁਛ ਨਾ ਕਾਲ ਕਰ ਪਾ ਰਿਹਾ, ਕਾਲ ਵੀ ਨਹੀਂ ਮਿਲ ਰਹੀ ਬਕਾਇਦਾ, ਨਾ ਫੋਨ, ਨੈਟ ਤਾਂ ਚਲੋ ਦੂਰ ਦੀ ਗੱਲ ਹੈ, ਕਾਲ ਵੀ ਨਹੀਂ ਕਰ ਪਾ ਰਹੇ, ਐਸਐਮਐਸ ਵਗੈਰਾ ਕੁਛ ਨਹੀਂ ਕਰ ਪਾ ਰਹੇ। ਇਸ ਲਈ ਅਸੀਂ ਆਏ ਸੀ, ਸ਼ਾਇਦ ਇੱਥੋਂ ਦੀ ਕੋਈ ਸਿਸਟਮ ਬਣਾਇਆ ਹੋਵੇ ਕਿ ਅੰਬਾਲੇ ਜਾ ਸਕੀਏ, ਬਟ ਜੋ ਹੁਣ ਲੱਗ ਨਹੀਂ ਰਿਹਾ ਕੁਛ ਜਾਣ ਦਾ ਰਸਤਾ, ਵਾਪਸ ਹੀ ਜਾਣਾ ਪਏਗਾ ਸਾਨੂੰ।
ਸਾਈਡ ਤੋਂ ਸਸਤਾ ਹੋਵੇ ਕੋਈ ਥੋੜਾ ਬਹੁਤ।
क्या नाम है जी, कहाँ से आए हो?
हम बंगाना से हैं, डिस्ट्रिक्ट ऊना है हमारा।
अच्छा,
और यहाँ पर जाने के लिए बहुत दिक्कत हो रही है। ਥਾਂ ਥਾਂ पे नाके लगे हैं।
कहाँ जाना था आपने?
हमने Ayodhya जाना है,
Ayodhya,
राम मंदिर जाना है।
ठीक है।
ਥਾਂ ਥਾਂ पर नाके लगे हुए हैं यहाँ पर।
आपको पहले से पता था, यहाँ आके पता चला कि बॉर्डर बंद है?
यहाँ से आकर पता चला।
तो अब फिर आपको दूसरे रूटों पे जाना पड़ेगा, तो रास्ते ढूंढने में कितनी की मुश्किल आएगी?
देखते हैं, एक तो यहाँ पर सिग्नल की बहुत प्रॉब्लम है, नेट भी नहीं चल रहा।
हम्म हम्म
देखते हैं अभी क्या बनता है।
ठीक है जी।
यही जाना ना ये रास्ता।
हाँ, आप कहाँ से हो? आप क्या कहना चाहोगे?
मैं डिस्ट्रिक्ट हमीरपुर से, हिमाचल से ही हूँ मैं भी।
तो आप इतनी दूर Ayodhya बाइक पे जा रहे हो, तो किस तरह का सोचा था और अब मुश्किलें क्या आ रही हैं?
हाँ जी, हाँ जी। हमने तो यही सोचा था कि अब तो रोड एकदम मतलब खुल गए हैं सारे, पहले से ज़्यादा दिक्कत नहीं आएगी, पर अभी यहाँ आके पता चला कि धरना वगैरह लगा है और रोड बंद है। तो अब अगर टाइम से नहीं निकलेंगे यहाँ से तो फिर आगे भी टाइम से नहीं पहुँच पाएंगे हम, क्योंकि सफ़र काफ़ी लंबा है हमारा। तो अभी देखते हैं क्या बनता है।
ਕੀ ਨਾਮ ਹੈ, ਕਿੱਥੋਂ ਆਏ ਹੋ?
भाई मेरा नाम आकाश तोमर है, मैं जगरावां से आया हूँ जी।
अच्छा, तो आपने किधर जाना था, अब क्या दिक्कत आई?
मुझे मुजफ्फरनगर जाना जी।
अच्छा, तो यहाँ आके आपको पता चला बंद है,
हाँ जी। हाँ जी, बाद में पता चली कि इस तरीके से बंद है।
तो अब आप कैसे करोगे, किसकी हेल्प लोगे?
अब देखो अब कैसे, अब गांव वाँव के रास्ते देखने होंगे, वो ज़्यादा सुरक्षित होते नहीं।
तो आप अपने पर्सनल काम से जा रहे थे?
मेरा घर परिवार में जाना, कुछ काम था।
अच्छा, तो फिर आपको कितना एक्स्ट्रा टाइम भी लगेगा, दिक्कत आएगी?
हाँ जी। लगेगा जी, सब दिक्कतें होंगी।
तो यहाँ पे नेटवर्क भी नहीं आ रहा, उसकी वजह से क्या दिक्कत आ रही है?
नेविगेशन में प्रॉब्लम होगी जब नेटवर्क नहीं होगा तो।
ठीक है।
हेलो।
हाँ जी मैम, क्या नाम है, आप क्या कहना चाहोगे?
हाँ जी, मेरा नाम विक्टोरिया है और हम अपने घर के लिए निकले हैं, लेकिन कल तक ये पता था कि 13 तारीख का रूट बंद रहेगा, लेकिन आज ये 12 में ही बंद हो गया है।
हम्म। हम्म। हाँ जी।
समस्या है कि घर भी टाइम पे पहुंचना है, फिर वापस ड्यूटी भी ज्वाइन करनी है आके।
अच्छा, क्या कहाँ पे आप ड्यूटी करते हो मैम?
यहीं आलू की कंपनी में काम करते हैं। वो फसल तो अपने टाइम पे आ जाएगी ना, अब ये थोड़ी पता था कि इस तरह रास्ते बंद हो जाएंगे।
हम्म। हम्म।
अभी फिर यहाँ भी काम है सब लगा हुआ, तो काफ़ी प्रॉब्लम आ रही है यहाँ इधर।
हम्म। जी, क्या नाम है आपका?
ਰਾਜਿੰਦਰ ਸਿੰਘ ਹੈ ਜੀ।
ਕਿੱਥੋਂ ਤੁਸੀਂ ਆਏ ਹੋ, ਕਿੱਥੇ ਜਾਣਾ ਸੀਗਾ ਜੀ?
ਅਸੀਂ ਮੋਹਾਲੀ ਤੋਂ ਆਏ ਹਾਂ ਜੀ।
ਅੱਛਾ,
ਕੈਂਟ ਜਾਣਾ ਸੀਗਾ, ਹੁਣ ਦੇਖੋ ਰੋਡ ਬੰਦ ਕਰਿਆ ਹੋਇਆ।
ਤੇ ਆਟੋ ਚਲਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਕੀ ਕੀ ਹੁਣ ਤੁਹਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਬੰਦ ਹੈ?
ਇੱਥੇ ਆ ਕੇ ਪਤਾ ਲੱਗਿਆ, ਹੁਣ ਇੱਥੇ ਨਾ ਬੁਰਾ ਹਾਲ ਹੋਇਆ ਵਾ, ਦੱਸੋ ਹੁਣ ਕਿੱਧਰ ਜਾਈਏ ਅਸੀਂ?
ਹੂੰ।
ਆਹ ਸਵਾਰੀ ਅਰਜੈਂਟ ਜਾਣਾ ਇਹਨਾਂ ਨੇ, ਹੁਣ ਕਿੱਥੇ ਜਾਊਗਾ ਬੰਦਾ ਦੱਸੋ?
ਠੀਕ ਹੈ। ਫਿਰ ਹੁਣ ਤੁਹਾਨੂੰ ਪਿੰਡਾਂ ਵਿੱਚ ਦੀ ਜਾਣਾ ਪਊਗਾ ਤੇ ਕਿੰਨੀਆਂ ਕੁ ਦਿੱਕਤਾਂ ਆਉਣ?
ਪਿੰਡਾਂ ਸਾਨੂੰ ਪਤਾ ਵੀ ਨਹੀਂ ਹੈ ਜੀ ਕਿੱਥੇ ਕਿੱਥੇ ਨੂੰ ਵੜੀਏ ਅਸੀਂ, ਦੱਸੋ। ਸਾਨੂੰ ਪਤਾ ਵੀ ਨਹੀਂ, ਨੌਲੇਜ ਨਹੀਂ ਨਾ ਹੈ ਇੱਧਰ ਪਰ।
ਹੂੰ। ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਇੱਥੇ ਅੱਜ ਬਾਰਡਰ ਬੰਦ ਹੋਣਾ ਜੀ?
ਨਾ ਜੀ, ਪਤਾ ਨਹੀਂ ਸੀਗਾ, ਇੱਕਦਮ ਆ ਕੇ ਪਤਾ ਲੱਗਿਆ।
ਕਿੰਨਾ ਕੁ ਕੀ ਲੱਗਦਾ, ਕਿਉਂਕਿ ਅੱਜ ਕਈ ਦਿਨ ਬੰਦ ਰਿਹਾ ਤਾਂ ਤੁਹਾਡੇ ਧੰਦੇ ਤੇ ਕਿੰਨਾ ਕੁ ਫਰਕ ਪਊ?
ਧੰਦਾ ਅਸੀਂ ਤਾਂ ਫਿਰ ਵਿਹਲੇ ਬੈਠੂਗੇ, ਸਾਡੀ ਤਾਂ ਗੱਡੀ ਦੇ ਕਿਸ਼ਤਾਂ ਟੁੱਟ ਜਾਣੀਆਂ, ਅਸੀਂ ਤਾਂ ਵਿਹਲੇ ਹੋ ਜਾਣਾ ਜਮਾਂ ਹੀ, ਕੰਮ ਤਾਂ ਪਹਿਲੇ ਹੀ ਨਹੀਂ ਹੈਗਾ।
ਹੂੰ। ਹੂੰ।
ਇਹ ਬੁਰਾ ਹਾਲ ਹੈ, ਦੱਸੋ ਕੀ ਕਰੀਏ ਹੁਣ? ਆਹ ਸਵਾਰੀ ਏਜੰਟ ਬੈਠੀ ਅੰਦਰ, ਕੀ ਕਰੇਗਾ ਬੰਦਾ ਦੱਸੋ ਹੁਣ?
ਕੀ ਨਾਮ ਹੈ ਤੁਹਾਡਾ ਜੀ, ਕਿੱਥੋਂ ਆਏ ਹੋ?
ਸਰ, ਮੇਰਾ ਨਾਂ ਸੰਜੀਵ ਹੈ, ਮੈਂ ਰਾਜਪੁਰ ਤੋਂ ਆਇਆ।
ਅੱਛਾ ਜੀ, ਕਿੱਧਰ ਚੱਲੇ ਸੀ ਤੁਸੀਂ?
ਅਸੀਂ ਇੱਥੇ ਬਾਬੂ ਖਾਨ ਹੈ Ambala ਸ਼ਹਿਰ ਵਿੱਚ, ਉਹਨਾਂ ਕੋਲ ਦਵਾਈ ਲੈਣ ਜਾਣਾ ਸੀਗਾ।
ਠੀਕ ਹੈ। ਤੇ ਜੀ ਹੁਣ ਫਿਰ ਇੱਥੇ ਪਤਾ ਲੱਗਿਆ ਆ ਕੇ, ਤੇ ਹੁਣ ਕੀ ਫਿਰ ਸੋਚ ਰਹੇ ਹੋ, ਕੀ ਕਰਨਾ ਹੁਣ?
ਕੋਈ ਗੱਲ ਨਹੀਂ ਸਰ, ਵਾਪਸ ਚਲੇ ਜਾਵਾਂਗੇ, 2-4 ਦਿਨ ਬਾਅਦ ਆ ਜਾਵਾਂਗੇ।
ਵਾਪਸ ਜਾਵਾਂਗੇ।
ਅੱਛਾ, ਅੱਜ ਨਹੀਂ ਫਿਰ ਜਾ ਰਹੇ?
ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਹਾਂ, ਨਹੀਂ, ਅਸੀਂ ਪਤਾ ਸੀਗਾ, ਮਤਲਬ ਕਹਿੰਦੇ ਸੀ ਉਹ ਜਾ ਵੀ ਰਹੇ ਆ, ਨਹੀਂ ਵੀ
ਤੇ ਤੁਹਾਨੂੰ ਪਤਾ ਨਹੀਂ ਸੀਗਾ ਵੀ ਕਿਉਂਕਿ
ਸ਼ਾਇਦ ਕੋਈ ਰਸਤਾ ਦੇ ਦੇਣਗੇ, ਕੋਈ ਕੱਚਾ ਰਸਤਾ ਬਣਾਇਆ ਹੋਵੇ, ਉਸ ਰਸਤੇ ਚਲੇ ਜਾਈਏ।
ਜਾ, ਹਾਂ ਮਿਲ ਜਾਏ ਰਸਤਾ, ਗੱਲ ਇਹ ਹੈ। ਹਾਂ, ਸਾਈਡ 'ਤੇ ਜਾਣ ਵਾਸਤੇ ਇਹ ਗੱਲ ਹੈ ਸਰ।